ਲਗਾਤਾਰ ਤੇ ਲੁੱਟਾਂ ਖੋਹਾਂ ਨਹੀਂ ਹੋ ਰਹੀਆਂ ਸੀ ਬਾਜ਼ਾਰ ਦੇ ਵਿੱਚ। ਇਹ ਕਾਫੀ ਸਾਲਾਂ ਬਾਅਦ ਜਿਹੜਾ ਇਹ ਕੰਮ ਦੁਬਾਰਾ ਹੋਇਆ ਬਾਜ਼ਾਰ ਦੇ ਵਿੱਚ। ਪਰ ਆਪਾਂ ਬੇਨਤੀ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਅੱਗੇ ਵੀ ਕਿ ਹੁਣ ਮੰਨ ਲਓ ਜਿਹੜੀ ਅੱਗ ਇਹਦੇ ਘਰ 'ਚ ਲੱਗੀ ਆ, ਹੁਣ ਬਾਕੀ ਸਾਰਿਆਂ ਤੱਕ ਵੀ ਉਹਦਾ ਸੇਕ ਪਹੁੰਚਣਾ।
ਤਕਰੀਬਨ ਅੱਜ ਦੀ ਡੇਟ ਦੇ ਵਿੱਚ ਸੋਨੇ ਦਾ ਭਾਅ ਵਧਣ ਦੇ ਨਾਲ ਸਭ ਤੋਂ ਸੌਖਾ ਸੋਨਾ ਲੁੱਟਣਾ ਜੀ। ਸਾਨੂੰ ਇਹ ਨਹੀਂ ਸਮਝ ਆਉਂਦੀ ਸੁਨਿਆਰਿਆਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ, ਕਿਉਂਕਿ ਜਿਹੜਾ ਮੈਟਲ ਹੈ ਨਾ, ਉਹਦੀ ਕੀਮਤ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ, ਉਹਨੂੰ ਲੁੱਟਣਾ ਵੀ ਸੌਖਾ ਵਾ ਜੀ। ਚਾਰ ਜਣੇ ਆਉਂਦੇ ਆ ਜੀ, ਦੁਕਾਨਦਾਰ ਨੂੰ ਆ ਕੇ ਪਿਸਤੌਲ ਦਿਖਾਉਂਦੇ ਆ, ਦਾਤਰ ਵਿਖਾਉਂਦੇ ਆ ਤੇ ਉਹਨੂੰ ਕਹਿੰਦੇ ਲਿਆ ਜੀ ਫੜ। ਹੁਣ ਜਾਨ ਬਚਾਉਣ ਵਾਸਤੇ ਬੰਦਾ ਕੀ ਕਰੂਗਾ ਮੌਕੇ ਤੇ? ਠੀਕ ਹੈ ਜੀ, ਜਾਨ ਬਚਾਉਣ ਵਾਸਤੇ ਬੰਦਾ ਕੀ ਕਰੂਗਾ ਮੌਕੇ ਤੇ? ਉਹਨੂੰ ਤਾਂ ਦੇਣਾ ਹੀ ਪੈਣਾ ਜੀ।
ਗੁਰੂ ਨਗਰੀ ਅੰਮ੍ਰਿਤਸਰ ਦੇ ਵਿੱਚ ਮੌਜੂਦ ਹਾਂ ਤਾਂ ਅੰਮ੍ਰਿਤਸਰ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇਖਣ ਨੂੰ ਮਿਲ ਰਹੀਆਂ ਨੇ। ਤਾਜ਼ਾ ਮਾਮਲਾ ਕੋਟ ਹਰਨਾਮਦਾਸ ਦੀ ਸੁਨਿਆਰਾ ਮਾਰਕੀਟ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਸੁਨਿਆਰੇ ਦੀ ਦੁਕਾਨ ਤੇ ਸ਼ਰੇਆਮ ਦਿਨ ਦਿਹਾੜੇ ਜੋ ਹੈ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੋਨਾ ਜੋ ਹੈ ਉਸ ਦੀ ਲੁੱਟ ਹੋਈ ਹੈ। ਤਾਂ ਦੁਕਾਨਦਾਰਾਂ ਦੇ ਵੱਲੋਂ ਇਸ ਪੂਰੇ ਸੁਨਿਆਰਾ ਮਾਰਕੀਟ ਦੇ ਵਿੱਚ ਦੁਕਾਨਦਾਰਾਂ ਦੇ ਵੱਲੋਂ ਕਾਫੀ ਰੋਸ ਦੇਖਿਆ ਜਾ ਰਿਹਾ ਹੈ ਕਿ ਲਗਾਤਾਰ ਇਸ ਮਾਰਕੀਟ ਦੇ ਵਿੱਚ, ਸੁਨਿਆਰਾ ਮਾਰਕੀਟ ਹੈ ਔਰ ਲਗਾਤਾਰ ਇਸ ਮਾਰਕੀਟ ਦੇ ਵਿੱਚ ਲੁੱਟਾਂ ਖੋਹਾਂ ਜੋ ਨੇ ਵੱਧਦੀਆਂ ਜਾ ਰਹੀਆਂ ਨੇ ਤੇ ਰੋਸ ਦੇ ਵਿੱਚ ਹੀ ਅੱਜ ਦੁਕਾਨਦਾਰਾਂ ਨੇ ਪੂਰੀ ਮਾਰਕੀਟ ਜੋ ਹੈ ਬੰਦ ਕਰ ਦਿੱਤੀ ਹੈ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲੇਗਾ। ਤਾਂ ਪੂਰੀ ਮਾਰਕੀਟ ਵੀ ਤੁਹਾਨੂੰ ਦਿਖਾ ਰਹੇ ਹਾਂ ਕਿ ਜਿੰਦਰੇ ਜਿਹੜੇ ਨੇ ਆਪਣੀਆਂ ਦੁਕਾਨਾਂ ਤੋਂ ਲਗਾਤਾਰ ਉਹਨਾਂ ਨੇ ਲਗਾ ਦਿੱਤੇ ਨੇ। ਤਾਂ ਗੁਹਾਰ ਜਿਹੜੀ ਹੈ ਲਗਾਈ ਜਾ ਰਹੀ ਹੈ ਕਿ ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲੇਗਾ, ਉਦੋਂ ਤੱਕ ਉਹਨਾਂ ਦੇ ਵੱਲੋਂ ਇਹ ਮਾਰਕੀਟ ਇਸੇ ਤਰ੍ਹਾਂ ਹੀ ਬੰਦ ਰਹੇਗੀ, ਕਿਉਂਕਿ ਇਹ ਇੱਕ ਮਾਮਲਾ ਨਹੀਂ ਹੈ, ਬਹੁਤ ਸਾਰੇ ਪਹਿਲਾਂ ਵੀ ਇੱਥੇ ਅਜਿਹੇ ਮਾਮਲੇ ਸਾਹਮਣੇ ਆਏ ਨੇ ਕਿ ਲਗਾਤਾਰ ਸੁਨਿਆਰੇ ਦੀ ਦੁਕਾਨ ਤੇ ਲੁੱਟਾਂ ਦੇ ਮਾਮਲੇ ਸਾਹਮਣੇ ਆਉਂਦੇ ਨੇ। ਤਾਂ ਗੱਲਬਾਤ ਕਰਾਂਗੇ ਪਹਿਲਾਂ ਜਿਨ੍ਹਾਂ ਦੇ ਨਾਲ ਇਹ ਘਟਨਾ ਵਾਪਰੀ ਹੈ, ਕਿਸ ਤਰ੍ਹਾਂ ਇਹ ਜੋ ਘਟਨਾ ਹੈ ਤੁਹਾਡੇ ਨਾਲ ਵਾਪਰੀ ਹੈ, ਉਹ ਸਾਰੀ ਦੱਸੋ।
कल 5 ही बजे आए थे, चार बंदे आए थे, मुँह सारा कपड़ा बंधा हुआ था, केवल आँख भी दिख रहा था। तो दो बंदे मेरे मारने लगे, एक बंदा आया मेरा वहाँ सामान निकाला, एक बंदा बाहर खड़ा हुआ था, लेके चले गए मार के मेरे।
कितना सोना था जो
वो 190 ग्राम है।
क्या कुछ कहा गया उनकी तरफ से?
नहीं, कुछ नहीं बोला उन्होंने।
सीधा आते?
उन्होंने सीधे आके वायरिंग किया और बाद में निकाल के मार के चले गए।
उसके बाद पुलिस को शिकायत की गई?
हाँ जी, कल।
CCTV में कुछ आया?
हाँ, आए हैं, दो तीन जगह आए हैं, कैमरे में रिकॉर्डिंग आई हुई है।
तो पहले भी आपको कोई इस थ्रेट, कोई धमकी पहले भी मिली थी या फिर?
नहीं, कोई कोई धमकी नहीं मिली पहले। चाहते हैं कि मेरा सामान मिल जाए, बस हो गया, इतना मैं चाहता हूँ बस।
ਮੇਰਾ ਸਮਾਨ ਮਿਲ ਜੇ।
घर का गुजारा कैसे होता है, क्योंकि लगातार देखा जाए।
मेरे पास चार बच्चे हैं, दो बच्चों को पढ़ाता हूँ मैं।
ਰਾਤ ਦਾ ਰੋਂਦਾ ਪਿਆ, ਸੁੱਤਾ ਨਹੀਂ ਸਾਰੀ ਰਾਤ, ਰੋਟੀ ਵੀ ਨਹੀਂ ਖਾਧੀ।
दो ਕੁੜੀਆਂ हैं, दो ਮੁੰਡਾ है, सामने है ਮੁੰਡਾ।
ये नहीं कि बस अपना जो होता है खिलाता पिलाता हूँ, कमा के बस वो दो पैसे पे।
लगातार अगर देखा जाए तो पूरा दिन अपनी दुकान पे काम करके, मेहनत करके घर जाते हैं, लेकिन अब जो डर है, सहम है, वो भी बैठ गया है कि अपनी दुकान में बंदा जो है वो सेफ नहीं है।
अब आदमी यहाँ 6 बजे पहले दुकान बंद करते, पहले आदमी 8 बजे यहाँ काम करता था, अब इस करीब 6 या 7 बजे दुकान बंद करके चले जाते हैं डर के मारे। अब कोई बंदा करता नहीं है ढंग।
ਸੋ ਬਿਲਕੁਲ ਦੇਖ ਸਕਦੇ ਹੋ, ਅੱਗੇ ਵੀ ਗੱਲਬਾਤ ਕਰਾਂਗੇ, ਕੌਂਸਲਰ ਬੰਨੀ ਜੀ ਮੌਜੂਦ ਨੇ। ਸਰ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਇਸ ਇਲਾਕੇ ਦੇ ਵਿੱਚ ਲਗਾਤਾਰ ਲੁੱਟਾਂ ਖੋਹਾਂ ਦੇ ਮਾਮਲੇ ਸਾਹਮਣੇ ਆ ਰਹੇ ਹਨ, ਤਾਜ਼ਾ ਮਾਮਲਾ ਹੈ ਦਿਨ ਦਿਹਾੜੇ ਲੁੱਟ ਖੋਹ ਹੋਈ?
ਬਹੁਤ ਮਾੜੀ ਗੱਲ ਹੋਈ ਹੈ ਜੀ, ਬੜੀ ਮੰਦਭਾਗੀ ਘਟਨਾ ਹੈ। ਸੋ ਲਗਾਤਾਰ ਤੇ ਲੁੱਟਾਂ ਖੋਹਾਂ ਨਹੀਂ ਹੋ ਰਹੀਆਂ ਸੀ ਬਾਜ਼ਾਰ ਦੇ ਵਿੱਚ, ਇਹ ਕਾਫੀ ਸਾਲਾਂ ਬਾਅਦ ਜਿਹੜਾ ਇਹ ਕੰਮ ਦੁਬਾਰਾ ਹੋਇਆ ਬਾਜ਼ਾਰ ਦੇ ਵਿੱਚ। ਪਰ ਆਪਾਂ ਬੇਨਤੀ ਕਰਦੇ ਹਾਂ ਪੁਲਿਸ ਪ੍ਰਸ਼ਾਸਨ ਅੱਗੇ ਵੀ ਕਿ ਹੁਣ ਮੰਨ ਲਓ ਜਿਹੜੀ ਅੱਗ ਇਹਦੇ ਘਰ 'ਚ ਲੱਗੀ ਆ, ਹੁਣ ਬਾਕੀ ਸਾਰਿਆਂ ਤੱਕ ਵੀ ਉਹਦਾ ਸੇਕ ਪਹੁੰਚਣਾ, ਤੇ ਜੇ ਚੋਰ ਜਿਹੜੇ ਆ ਜਲਦੀ ਤੋਂ ਜਲਦੀ ਨਹੀਂ ਫੜੇ ਜਾਂਦੇ, ਰਿਕਵਰੀ ਨਹੀਂ ਹੁੰਦੀ, ਤੇ ਜਿਹੜੇ ਬਾਕੀ ਦੇ ਬੰਦੇ ਵੀ ਆ ਜਿਨ੍ਹਾਂ ਦਾ ਧਿਆਨ ਇਸ ਟਾਈਮ ਸੁਨਿਆਰਿਆਂ ਵੱਲ ਹੈਗਾ ਹੈ, ਉਹ ਵੀ ਉਹਨਾਂ ਦੀ ਦਿਲਵਦੀ ਵੀ ਹੋਏਗੀ ਤੇ ਉਹ ਵੀ ਆ ਕੇ ਦੂਜਿਆਂ ਸ਼ੋਰੂਮਾਂ ਤੇ ਜਾਂ ਦੂਜੇ ਕਾਰੀਗਰਾਂ ਤੇ ਲੁੱਟ ਖੋਹ ਕਰਨਗੇ। ਇਸ ਕਰਕੇ ਜੇ ਰਿਕਵਰੀ ਜਲਦੀ ਹੋ ਜਾਂਦੀ ਆ, ਚੋਰ ਫੜੇ ਜਾਂਦੇ ਆ, ਤੇ ਬਾਕੀਆਂ ਨੂੰ ਵੀ ਕੰਨ ਹੋ ਜਾਊਗਾ ਕਿ ਇੱਧਰਲੇ ਪਾਸੇ ਆਪਾਂ ਮੂੰਹ ਨਹੀਂ ਕਰਨਾ। ਹੁਣ ਬਾਕੀ ਵੇਖੋ, ਜਿਸ ਹਿਸਾਬ ਦੇ ਨਾਲ ਸੋਨੇ ਦਾ ਰੇਟ ਦਿਨ ਬ ਦਿਨ ਕਦੀ ਵਾਧਾ ਘਟਦਾ ਪਿਆ, ਇਸ ਟਾਈਮ ਤੁਹਾਨੂੰ ਪਤਾ ਬਹੁਤ ਬੁਰਾ ਹਾਲ ਆ। ਦਿੱਲੀ ਜਿਹੜਾ ਬਾਹਰ ਗੁਜਰਾਤ, ਅਹਿਮਦਾਬਾਦ ਵਾਲੇ ਪਾਸੇ ਜਿੰਨੇ ਵੀ ਵੱਡੇ ਵੱਡੇ ਵਪਾਰੀ ਆ ਕੂਚਾ ਮਹਾਜਨ ਦੇ ਵਿੱਚ ਵੀ, ਉਹ ਸਿਰਫ ਇਹਨਾਂ ਚੀਜ਼ਾਂ ਕਰਕੇ, ਰੇਟ ਦੀ ਵਾਧੇ ਘਾਟੇ ਕਰਕੇ ਉਹ ਵਿਚਾਰੇ ਆਪਣੀਆਂ ਦੁਕਾਨਾਂ ਪ੍ਰੋਪਰ ਬੜੇ ਬੜੇ ਵੱਡੇ ਸ਼ੋਰੂਮ ਬੰਦ ਕਰ ਚੁੱਕੇ ਆ। ਤੇ ਜਿਹੜੇ ਥੋੜ੍ਹਾ ਬਹੁਤ ਆਪਣਾ ਗੁਜ਼ਾਰਾ ਇਸ ਤਰੀਕੇ ਚਲਾ ਵੀ ਰਹੇ ਆ, ਉਹਦੇ ਵਿੱਚ ਜੇ ਚੋਰ ਉਚੱਕੇ ਇਸ ਤਰ੍ਹਾਂ ਕਰਨਗੇ ਫਿਰ ਤੇ ਤਬਾਹ ਹੋ ਜਾਏਗੀ ਸੁਨਿਆਰਾ ਮਾਰਕੀਟ। ਤੇ ਇਹਦਾ ਹੱਲ ਸਿਰਫ ਇਹੋ ਹੀ ਆ ਕਿ ਪੁਲਿਸ ਵਾਲੇ ਜਿਹੜੇ ਆ ਉਹ ਪੈਟਰੋਲਿੰਗ ਤੇ ਬੰਦੇ ਪੱਕੇ ਦੇਣ, ਜਿਹਦੇ ਨਾਲ ਚੋਰਾਂ ਨੂੰ ਡਰ ਹੋਵੇ ਕਿ ਆਪਾਂ ਇੱਧਰਲੇ ਪਾਸੇ ਨਹੀਂ ਆਉਣਾ।
ਕੀ ਇਸ ਤੋਂ ਪਹਿਲਾਂ ਵੀ ਇਸ ਇਲਾਕੇ ਦੇ ਵਿੱਚ ਕੋਈ ਸਿਕਿਉਰਿਟੀ ਪੁਲਿਸ ਦੇ ਵੱਲੋਂ ਲਗਾਈ ਗਈ?
ਉਹ ਉਦੋਂ ਹੀ ਲਾਈ ਜਾਂਦੀ ਹੈ ਜੀ ਜਦੋਂ ਕੋਈ ਕਾਂਡ ਹੁੰਦਾ। ਹੁਣ ਲਾਸਟ ਟਾਈਮ ਇੱਥੇ ਅਵਤਾਰ ਸਿੰਘ ਹੁਣਾਂ ਦੇ ਜਦੋਂ ਚੋਰੀ ਹੋਈ, ਉਦੋਂ 2-3 ਦਿਨ ਵਾਸਤੇ ਪੁਲਿਸ ਆਉਂਦੀ, ਪੈਟਰੋਲਿੰਗ ਕਰਦੀ ਆ, ਬਾਅਦ 'ਚ ਫਿਰ ਚੱਲ ਜਾਂਦੇ ਆ। ਪਰ ਹੁਣ ਜਿਹੜਾ ਇਹ ਕੰਮ ਦਿਨ ਦਿਹਾੜੇ ਦੁਬਾਰਾ ਹੋਇਆ ਹੈ, ਇਹਦੇ ਕਰਕੇ ਹੁਣ ਸਾਨੂੰ ਚਾਹੀਦਾ ਆ ਕਿ ਪੁਲਿਸ ਵਾਲੇ ਜਿਹੜੇ ਪੱਕੀ ਪੈਟਰੋਲਿੰਗ ਵਾਲੇ ਬੰਦੇ ਦੇਣ, ਜਿਹੜੇ ਦਿਨ ਰਾਤ ਡਿਊਟੀ ਬਦਲ ਕੇ ਇੱਥੇ ਰਹਿਣ।
ਸੋ ਅੱਗੇ ਵੀ ਗੱਲਬਾਤ ਕਰਦੇ ਹਾਂ ਦੁਕਾਨਦਾਰਾਂ ਦੇ ਨਾਲ। ਸਰ, ਅੱਜ ਇੱਕ ਦੁਕਾਨ ਤੇ ਚੋਰੀ ਹੋਈ ਹੈ, ਲੇਕਿਨ ਅਸਰ ਪੂਰੇ ਦੁਕਾਨਦਾਰਾਂ ਤੇ ਦੇਖਣ ਨੂੰ ਮਿਲ ਰਿਹਾ ਹੈ। ਰੋਸ਼ ਦੇ ਵਿੱਚ ਸਾਰਿਆਂ ਨੇ ਆਪਣੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਨੇ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ। ਕੀ ਕਹਿਣਾ?
ਤਕਰੀਬਨ ਅੱਜ ਦੀ ਡੇਟ ਦੇ ਵਿੱਚ ਸੋਨੇ ਦਾ ਭਾਅ ਵਧਣ ਦੇ ਨਾਲ ਸਭ ਤੋਂ ਸੌਖਾ ਸੋਨਾ ਲੁੱਟਣਾ ਜੀ। ਸਾਰਿਆਂ ਚੋਰਾਂ ਦਾ ਧਿਆਨ ਅੱਜ ਕੱਲ੍ਹ ਦੇ ਸੋਨੇ ਦੇ ਮਾਮਲੇ 'ਚ। ਤੁਸੀਂ ਵੇਖਿਆ ਪੂਰੇ ਪੰਜਾਬ 'ਚ ਘਟਨਾ ਹੋ ਰਹੀਆਂ, ਜਲੰਧਰ, ਲੁਧਿਆਣੇ, ਆਹ ਥੋੜ੍ਹੇ ਦਿਨ ਪਹਿਲਾਂ ਜੰਡਿਆਲੇ ਵੀ ਹੋਈ ਹੈ ਜੀ ਲੁੱਟ, ਸਾਡੇ ਕੌਂਸਲ ਸਾਹਿਬ ਗਏ ਵੀ ਸੀਗੇ ਉੱਥੇ ਪ੍ਰਧਾਨ ਜੀ ਦੇ ਨਾਲ। ਸਾਨੂੰ ਇਹ ਨਹੀਂ ਸਮਝ ਆਉਂਦੀ ਸੁਨਿਆਰਿਆਂ ਨੂੰ ਕਿਉਂ ਟਾਰਗੇਟ ਕੀਤਾ ਜਾਂਦਾ, ਕਿਉਂਕਿ ਜਿਹੜਾ ਮੈਟਲ ਆ ਨਾ, ਉਹਦੀ ਕੀਮਤ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ, ਠੀਕ ਹੈ ਜੀ। ਉਹਨੂੰ ਲੁੱਟਣਾ ਵੀ ਸੌਖਾ ਵਾ ਜੀ। ਚਾਰ ਜਣੇ ਆਉਂਦੇ ਆ ਜੀ, ਦੁਕਾਨਦਾਰ ਨੂੰ ਆ ਕੇ ਪਿਸਤੌਲ ਦਿਖਾਉਂਦੇ ਆ, ਦਾਤਰ ਵਿਖਾਉਂਦੇ ਆ ਤੇ ਉਹਨੂੰ ਕਹਿੰਦੇ ਲਿਆ ਜੀ ਫੜ। ਹੁਣ ਜਾਨ ਬਚਾਉਣ ਵਾਸਤੇ ਬੰਦਾ ਕੀ ਕਰੂਗਾ ਮੌਕੇ ਤੇ?
ਠੀਕ ਹੈ ਜੀ, ਜਾਨ ਬਚਾਉਣ ਵਾਸਤੇ ਬੰਦਾ ਕੀ ਕਰੂਗਾ ਮੌਕੇ ਤੇ? ਉਹਨੂੰ ਤਾਂ ਦੇਣਾ ਹੀ ਪੈਣਾ ਜੀ। ਤੁਸੀਂ ਪੂਰੇ ਆਪਣੇ ਤੁਸੀਂ ਵੀ ਕਵਰੇਜ ਕਰਦੇ ਜੇ ਰੋਜ਼, ਤੁਸੀਂ ਦੇਖੋ ਪੰਜਾਬ ਦੇ ਵਿੱਚ ਤਕਰੀਬਨ ਘਟਨਾ ਸੁਨਿਆਰਾਂ ਨਾਲ ਹੀ ਹੋ ਰਹੀਆਂ। ਔਰ ਸਾਡੀ ਸਿਕਿਉਰਿਟੀ ਕੀ ਆ, ਸਾਡੀ ਪ੍ਰੋਟੈਕਸ਼ਨ ਕੀ ਆ? ਅਸੀਂ ਇੰਨਾ ਟੈਕਸ ਪੇ ਕਰ ਰਹੇ ਹਾਂ, ਠੀਕ ਹੈ ਜੀ। ਔਰ ਕੋਈ ਜਦੋਂ ਵੀ ਸਰਕਾਰ ਆਉਂਦੀ ਆ, ਅਸੀਂ ਬਹੁਤ ਯੋਗਦਾਨ ਦਿੰਦੇ ਹਾਂ ਸਰਕਾਰ ਬਣਾਉਣ ਦੇ ਵਿੱਚ। ਸਾਡੀ ਹਲਕਾ ਦੱਖਣੀ 'ਚ ਵੀ ਘੱਟੋ ਘੱਟ 35-40 ਹਜ਼ਾਰ ਵੋਟ ਹੈਗੀ ਆ। ਔਰ ਸਾਡੀ ਪ੍ਰੋਟੈਕਸ਼ਨ ਕੀ ਆ? ਕਦੀ ਕੋਈ ਆ ਕੇ ਕਿਸੇ ਨੇ ਬਾਤ ਪੁੱਛੀ ਆ? ਮੌਕੇ ਦੇ ਐਮਐਲਏ ਨੇ ਜਾਂ ਕਿਸੇ ਨੇ ਆ ਕੇ ਪੁੱਛਿਆ ਵੀ ਤੁਹਾਡੇ ਨਾਲ ਕੀ ਹੋਇਆ, ਤੁਹਾਡੀਆਂ ਮੁਸ਼ਕਲਾਂ ਕੀ ਆ? ਕਦੀ ਕਿਸੇ ਨੇ ਪੁੱਛਿਆ ਆ ਕੇ ਕੋਈ? ਮਤਲਬ ਸਾਨੂੰ ਤੇ ਇਹ ਨਹੀਂ ਸਮਝ ਆਉਂਦੀ ਸਾਡੇ ਨਾਲ ਹੋ ਕੀ ਰਿਹਾ। ਅਸੀਂ ਟੈਕਸ ਦੇਣ 'ਚ ਨੰਬਰ ਅੱਗੇ ਆ, ਸਾਰਾ ਕੁਝ ਕਰਨ 'ਚ ਅੱਗੇ ਆ, ਪਰ ਸਾਡੀ ਪ੍ਰੋਟੈਕਸ਼ਨ ਜ਼ੀਰੋ ਆ। ਉਹ ਸਾਨੂੰ ਜਾਂ ਮਾਲ ਦੀ ਰਾਖੀ ਤੇ ਕੀ ਕਰਨੀ, ਸਾਡੀ ਜਾਨ ਦੀ ਰਾਖੀ ਨਹੀਂ ਹੈਗੀ। ਔਰ ਕੱਲ ਜੇ ਥੋੜਾ ਜਿਹਾ ਉਹਨੂੰ ਇਹਨਾਂ ਨਾਲ ਬਹਿਸ ਦਾ ਨਾ, ਇਹਨਾਂ ਨੂੰ ਮਾਰ ਜਾਣਾ ਸੀ ਉਹਨੂੰ, ਇਹਨੂੰ ਮਰ ਜਾਣਾ ਸੀਗਾ। ਤੇ ਜਿਹੜੇ ਇਹਦੇ ਨਾਲ ਪਰਿਵਾਰ ਆ, ਉਹਦਾ ਕੀ ਬਣਨਾ ਸੀਗਾ? ਮੁੰਡਾ ਉਹਦਾ 16 ਸਾਲਾਂ ਦਾ, ਉਹ ਘਰ ਕਿੱਥੋਂ ਚੱਲਣਾ ਸੀ ਉਹਦਾ? ਔਰ ਇਸ ਤਰ੍ਹਾਂ ਦੀ ਘਟਨਾ ਹੋਈਆਂ ਵੀ ਆ, ਕਈਆਂ ਨੂੰ ਜਾਨ ਵੀ ਗਵਾਉਣੀ ਪਈ ਔਰ ਮਾਲ ਵੀ ਗਵਾਉਣਾ ਪਿਆ, ਠੀਕ ਹੈ ਨਾ? ਇਸ ਕਰਕੇ ਸਾਡੇ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ ਵੀ ਸਾਡਾ ਕੋਈ ਹੱਲ ਕਰੋ। ਅਸੀਂ ਆਪਣੇ ਕੌਂਸਲ ਸਾਹਿਬ ਨੂੰ ਵੀ ਬੇਨਤੀ ਕਰਾਂਗੇ, ਇਹਨਾਂ ਦੇ ਤਾਇਆ ਜੀ ਵੀ ਕੌਂਸਲ ਸਾਹਿਬ ਨੇ, ਸਾਬਕਾ ਕੌਂਸਲ ਸਾਹਿਬ ਨੇ, ਔਰ ਉੱਪਰਲੇ ਲੈਵਲ ਤੇ ਵੀ ਤੁਸੀਂ ਮੀਟਿੰਗਾਂ ਕਰਦੇ ਜੇ, ਔਰ ਜਾ ਕੇ ਇੱਕ ਮੀਟਿੰਗ ਕਰੋ, ਇੱਕ ਆਪਣਾ ਸੁਨਿਆਰਿਆਂ ਦੀ ਸਿਕਿਉਰਿਟੀ ਦਾ ਕੋਈ ਵੱਡਾ ਕੋਈ ਹੱਲ ਕੱਢੀਏ।
ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਹੈ, ਕੀ ਆਸ਼ਵਾਸਨ ਜੋ ਹੈ ਉਹਨਾਂ ਵੱਲੋਂ ਦਿੱਤਾ ਗਿਆ?
ਦੇਖੋ ਜੀ, ਪੁਲਿਸ ਦਾ ਹਜੇ ਤੱਕ, ਪੁਲਿਸ ਮੌਕੇ ਤੇ ਆਈ ਆ ਜੀ, ਚਲੋ ਆਪਾਂ ਇਹ ਨਹੀਂ ਕਹਿਣਾ ਮੌਕੇ ਤੇ ਪੁਲਿਸ ਆਈ ਆ, ਪਰ ਹਜੇ ਤੱਕ ਆਏ ਆ ਮੌਕੇ ਤੇ, ਕੌਂਸਲ ਸਾਹਿਬ ਨੇ ਫੋਨ ਕੀਤਾ, ਡਿਊਟੀ ਅਫਸਰ ਆਏ ਆ, ਆ ਕੇ ਉਹਨਾਂ ਨੇ ਪੁੱਛਿਆ ਵਾ, ਅਸੀਂ ਦੱਸਿਆ ਜੀ ਆਹ ਕੰਮ ਹੋਇਆ, ਪਰ ਹਜੇ ਤੱਕ ਕੋਈ ਬੰਦਾ ਟਰੇਸ ਨਹੀਂ ਹੋਇਆ। ਔਰ ਸਾਨੂੰ ਇਹ ਵੀ ਨਹੀਂ ਕਿਹਾ ਗਿਆ ਵੀ ਯਾਰ ਬੰਦੇ ਆ ਸਾਨੂੰ ਟਰੇਸ ਹੋ ਚੁੱਕੇ ਆ ਜਾਂ ਅਸੀਂ ਕਰ ਰਹੇ ਆ। ਕੋਈ ਫੋਨ ਆਇਆ ਤੈਨੂੰ? ਕੋਈ ਫੋਨ ਨਹੀਂ ਆਇਆ ਜੀ।
नहीं, अभी नहीं आया, वो चेकिंग चल रही है उधर।
ਪ੍ਰੈਸ਼ਰ ਉਹ ਵੀ ਕੌਂਸਲ ਸਾਹਿਬ ਨੇ ਪ੍ਰੈਸ਼ਰ ਪਾਇਆ ਔਰ FIR ਕੱਟੀ ਗਈ ਆ, ਲੇਕਿਨ ਕੋਈ ਬੰਦੇ ਟਰੇਸ ਨਹੀਂ ਹੋਏ। ਹੁਣ ਤੁਹਾਡੇ ਆਉਣ ਤੋਂ ਬਾਅਦ ਸਾਹਿਬ ਆਏ ਆ, ਸਾਹਿਬ ਤੁਹਾਡੇ ਆਉਣ ਤੋਂ ਬਾਅਦ ਸਾਹਿਬ ਆਏ ਆ ਔਰ CCTV ਖੰਗਾਲ ਰਹੇ ਆ। ਔਰ ਰਾਤੀ ਵੀ ਮੇਰੇ ਕੋਲ ਬੈਠੇ ਗਏ ਆ ਅੱਧਾ ਘੰਟਾ। ਮੈਂ ਇਹਨਾਂ ਨੂੰ ਇਹ ਵੀ ਕਿਹਾ ਡਿਊਟੀ ਅਫਸਰ ਨੂੰ ਵੀ ਸਰ ਤੁਹਾਡਾ ਹੀ ਸਹਿਯੋਗ ਕਰਾਂਗੇ, ਤੁਹਾਨੂੰ ਜਿਹੜਾ ਵੀ ਕੋਈ ਫੁਟੇਜ ਚਾਹੀਦੀ ਆ, ਹਰ ਇੱਥੇ ਚੱਪੇ ਚੱਪੇ ਦੀ ਫੁਟੇਜ ਹੈਗੀ ਆ, ਇੱਥੇ ਪਰਿੰਦਾ ਵੀ ਪਰ ਮਾਰੇ ਉਹ ਵੀ ਕੈਮਰੇ 'ਚ ਆਉਂਦਾ। ਇੱਥੇ ਅਸੀਂ ਕਿਹਾ ਵੀ ਤੁਹਾਨੂੰ ਹਰ ਤਰ੍ਹਾਂ ਦਾ ਸਹਿਯੋਗ ਦੇਵਾਂਗੇ, ਪਰ ਵੇਖੋ ਕੀ ਬਣਦਾ।
ਦੁਕਾਨਦਾਰਾਂ ਦੇ ਵੱਲੋਂ ਅੱਜ ਮਾਰਕੀਟ ਬੰਦ ਕਰ ਦਿੱਤੀ ਗਈ ਹੈ, ਕਦੋਂ ਤੱਕ ਇਹ ਮਾਰਕੀਟ ਬੰਦ ਰਹੇਗੀ?
ਜਿੰਨੀ ਦੇਰ ਤੱਕ ਬੰਦੇ ਨਹੀਂ ਫੜੇ ਜਾਂਦੇ, ਅਗਲੀ ਆਪਾਂ ਮੀਟਿੰਗ ਕਰਕੇ ਸਾਰੇ ਭਰਾ ਅਗਲੀ ਤੁਹਾਨੂੰ ਅਸੀਂ ਦੱਸ ਦਾਂਗੇ ਅਸੀਂ ਕੀ ਕਰਨਾ, ਪਰ ਲੇਕਿਨ ਅਸੀਂ ਇਸ ਟਾਈਮ ਬਿਲਕੁਲ ਸਖਤ ਹਾਂ। ਜਿੰਨੀ ਦੇਰ ਤੱਕ ਬੰਦੇ ਨਹੀਂ ਫੜੇ ਜਾਂਦੇ, ਅਸੀਂ ਮੀਟਿੰਗ ਕਰਕੇ ਅਗਲੀ ਕੋਲ ਆਪਾਂ ਦੇ ਦਾਂਗੇ, ਸਲਾਹ ਕਰਕੇ ਸਾਰੇ ਆਪਣੇ ਵੀਰ ਭਰਾ ਖਲੋਤੇ ਆ। ਔਰ ਲੇਕਿਨ ਅਸੀਂ ਬੰਦੇ ਐਤਕੀ ਫੜਨੇ ਪੈਣੇ ਪੁਲਿਸ ਨੂੰ।
ਸਰ, ਜਦੋਂ ਤੁਹਾਡੀ ਦੁਕਾਨ ਤੇ ਚੋਰੀ ਹੁੰਦੀ ਹੈ, ਕਿ ਉਹ ਬੰਦੇ ਤੁਹਾਡੀ ਪਹਿਚਾਣ 'ਚ ਸੀ ਜਾਂ ਕੁਝ ਪਹਿਚਾਣ?
नहीं नहीं, कोई पहचान में नहीं आए, सारे बंदे बंधे हुए कपड़े टोटल।
ਸਾਰਿਆਂ ਨੇ ਮੂੰਹ ਬੰਨਿਆ, ਤੁਸੀਂ CCTV ਵੇਖ ਸਕਦੇ ਜੇ, ਇੱਕ ਵੀਡੀਓ ਹੈਗੀ ਆ 1 ਮਿੰਟ ਦੀ, ਉਹਦੇ 'ਚ ਮੂੰਹ ਬੰਨਿਆ ਔਰ ਉਧਰੋਂ ਦੀ ਆਏ ਪਿੱਛੋਂ ਥਾਣੀ, ਔਰ ਦੋ ਬੰਦੇ ਉੱਪਰ ਗਏ ਆ, ਦੋ ਗਏ ਉੱਪਰ, ਦੋ ਉੱਪਰ ਗਏ ਆ, ਤਿੰਨ।
ਜਿਸ ਤਰ੍ਹਾਂ ਦੱਸ ਰਹੇ ਕਿ ਉਹਨਾਂ ਨੇ ਕਹਿ ਦਿੱਤਾ ਕਿ ਗੱਲੇ 'ਚੋਂ ਕੱਢੋ, ਕਿ ਉਹਨਾਂ ਨੂੰ ਪਹਿਲਾਂ ਪਤਾ ਸੀ?
अभी ये तो पता होगा तब तो आए हैं।
ਹਾਂਜੀ, ਨਹੀਂ ਉਹਨਾਂ ਨੂੰ 100% ਪਤਾ ਵਾ ਜੀ।
सीधे आके हाथ डाल दिए और दो बंदे आके मारने लगे, एक बंदे बाहर खड़ा हो गया था।
ਬੜੇ ਖੋ ਬਲਕਿ ਸ਼ਰੇਆਮ ਗਏ ਆ ਜੀ, ਸ਼ਰੇਆਮ ਗਏ ਆ। ਪਹਿਲਾਂ ਤੇ ਵਿਚਾਰੇ ਨੂੰ 10 ਮਿੰਟ ਪਤਾ ਲੱਗਾ ਹੀ ਨਹੀਂ ਮੇਰੇ ਨਾਲ ਹੋਇਆ ਕੀ ਆ। ਸ਼ਰੇਆਮ ਗਏ ਆ, ਇਹਨੇ ਉੱਤੋਂ ਸਾਨੀ ਆਵਾਜ਼ ਵੀ ਮਾਰੀ ਆ, ਪਰ ਕਿਸੇ ਨੂੰ ਹੁਣ ਵੇਖੋ ਜੀ 5-10 ਮਿੰਟ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ ਕੀ ਹੋਇਆ। ਜਿੰਨੀ ਦੇਰ ਨੂੰ ਸਾਰੇ ਇਕੱਠੇ ਹੋਏ ਆ ਆਪਾਂ ਤੇ ਉਹ ਮੁੰਡੇ ਨਿਕਲ ਗਏ ਜੀ। ਬੜਾ ਵਿਚਾਰਾ ਪਰੇਸ਼ਾਨ ਆ ਜੀ। ਇਹਦਾ ਪੁਲਿਸ ਨੂੰ ਬੜੀ ਬੇਨਤੀ ਕਰਦੇ ਦੁਬਾਰਾ ਫਿਰ ਵੀ ਇਹਦਾ ਹੱਲ ਕੱਢੋ ਆਪ ਕੱਢੀ।
ਸੋ ਬਿਲਕੁਲ ਦੇਖ ਸਕਦੇ ਹੋ ਕਿ ਕੋਟ ਹਰਨਾਮਦਾਸ ਦੇ ਸੁਨਿਆਰਾ ਮਾਰਕੀਟ, ਇੱਕ ਸੁਨਿਆਰੇ ਦੀ ਦੁਕਾਨ ਤੇ ਲੁੱਟ, ਲੇਕਿਨ ਜੋ ਡਰ ਹੈ, ਉਹ ਸਹਿਮ ਉਹ ਪੂਰੀ ਮਾਰਕੀਟ ਦੇ ਵਿੱਚ ਹੈ ਕਿ ਆਖਿਰ ਸਾਡੀ ਸਿਕਿਉਰਿਟੀ ਕਿੱਥੇ। ਆਮ ਜਨਤਾ ਜੋ ਹੈ ਲਗਾਤਾਰ ਵੋਟਾਂ ਤਾਂ ਕਰਦੀ ਹੈ, ਲੇਕਿਨ ਉਹਨਾਂ ਦੀ ਸਿਕਿਉਰਿਟੀ ਕੌਣ ਕਰਦਾ ਹੈ? ਕਿਉਂਕਿ ਲਗਾਤਾਰ ਦੇਖਿਆ ਜਾਵੇ ਤਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਦੇਖਣ ਨੂੰ ਮਿਲ ਰਹੀਆਂ ਨੇ ਔਰ ਤਾਜ਼ਾ ਮਾਮਲਾ ਇੱਥੋਂ ਸਾਹਮਣੇ ਆਇਆ ਹੈ ਔਰ ਗੁਹਾਰ ਜਿਹੜੀ ਹੈ ਉਹ ਇਹੀ ਲਗਾਈ ਜਾ ਰਹੀ ਹੈ ਕਿ ਲਗਾਤਾਰ ਇਸ ਮਾਮਲੇ ਦੇ ਵਿੱਚ ਜੋ ਦੋਸ਼ੀ ਨੇ ਉਹਨਾਂ ਨੂੰ ਫੜਿਆ ਜਾਵੇ। ਪੁਲਿਸ ਇਸ ਮਾਮਲੇ ਦੇ ਵਿੱਚ ਇਸ ਇਲਾਕੇ ਦੇ ਵਿੱਚ ਲਗਾਤਾਰ ਪੈਟਰੋਲਿੰਗ ਜਿਹੜੀ ਹੈ ਉਹ ਲਗਾਈ ਜਾਵੇ ਤਾਂ ਜੋ ਇਸ ਤਰ੍ਹਾਂ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ ਉਹਨਾਂ ਤੇ ਨੱਥ ਪਾਈ ਜਾਵੇ। ਤਾਂ ਕੀ ਕਹਿਣਾ ਹੈ ਇਸ ਮਾਮਲੇ ਦੇ ਵਿੱਚ ਪੁਲਿਸ ਅਧਿਕਾਰੀਆਂ ਦਾ, ਉਹ ਵੀ ਸੁਣਦੇ ਹਾਂ।
ਇਹ ਵੀ ਇੱਥੇ ਪੁਰਾਣਾ ਜਿਹੜਾ ਗੋਲਡ ਹੈ ਉਹ ਲੈਂਦੇ ਨੇ, ਠੀਕ ਹੈ, ਉਹਨੂੰ ਅੱਗੇ ਪਿਓਰ ਚ ਕਨਵਰਟ ਕਰਦੇ ਆ ਤੇ ਉਹ ਇਹਨਾਂ ਕੋਲ ਸਮਾਨ ਪਿਆ ਸੀ ਗੋਲਡ, ਕੋਈ ਚਾਰ ਲੜਕੇ ਆਏ ਆ, ਉਹ ਇਹਨਾਂ ਦਾ ਗੋਲਡ ਲੈ ਕੇ ਚਲੇ ਗਏ ਆ। ਇਹ CCTV ਕੈਮਰੇ ਤੇ ਸਾਰਾ ਦੇਖ ਰਹੇ ਆ ਜੀ, ਠੀਕ ਹੈ, ਮੁਕੱਦਮਾ ਦਰਜ ਕਰ ਦਿੱਤਾ ਗਿਆ।
ਕਿੰਨਾ ਸੋਨਾ ਲੈ ਗਏ ਜੀ ਸਰ ਦੁਕਾਨ ਤੋਂ ਇਹਨਾਂ ਦੇ?
ਇਹ ਇਹਨਾਂ ਦੇ ਦੱਸਣ ਮੁਤਾਬਕ 190 ਗ੍ਰਾਮ ਹੈ, ਠੀਕ ਹੈ ਜੀ।
ਤੇ ਕਿੰਨੇ ਕੁ ਬੰਦੇ ਆਏ ਇੱਥੇ ਇਹਨਾਂ ਦੀ ਦੁਕਾਨ ਤੇ?
ਚਾਰ ਬੰਦੇ ਆਏ।
ਵੀਡੀਓ ਆਈ ਜੀ ਉਹਨਾਂ ਦੀ?
ਹਾਂ, ਚੱਲ ਰਹੇ ਆ।
ਪਰ ਇਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਪੁਲਿਸ ਪ੍ਰੋਟੈਕਸ਼ਨ ਅਸੀਂ ਕਈ ਵਾਰ ਮੰਗੀ ਆ ਜੀ, ਕਿਉਂਕਿ ਬਹੁਤ ਵੱਡਾ ਬਾਜ਼ਾਰ ਆ, ਸੋਨੇ ਦਾ ਰੇਟ ਵੀ ਬਹੁਤ ਜ਼ਿਆਦਾ ਵੱਧ ਚੁੱਕਾ, ਪਰ ਉਸ ਤੋਂ ਬਾਹਰ ਵੀ ਪੁਲਿਸ ਨਹੀਂ ਲਗਾਈ ਜਾ ਰਹੀ ਜੀ ਇੱਥੇ।
ਦੇਖੋ ਜੀ, ਪੁਲਿਸ ਤੇ ਤੁਹਾਡੇ ਸਾਹਮਣੇ ਗਸ਼ਤ ਵੀ ਚੱਲ ਰਹੀ ਹੈ, ਸਾਰਾ ਕੁਝ ਚੱਲ ਰਿਹਾ, ਠੀਕ ਹੈ, ਉਹਦੇ 'ਚ ਨਹੀਂ ਕੋਈ ਕਮੀ।
ਤੇ ਹੁਣ ਕੀ ਕਾਰਵਾਈ ਅਮਲ 'ਚ ਕੋਈ ਬੰਦੇ ਦੀ ਪਛਾਣ ਹੋਈ ਹੈ?
ਦੇਖੋ ਜੀ, ਉਹ ਅਜੇ ਸਾਡਾ ਡਿਸਕਲੋਜ਼ ਨਹੀਂ ਅਸੀਂ ਕਰ ਸਕਦੇ, ਠੀਕ ਹੈ। ਅਸੀਂ ਸਾਡੇ ਚੱਲ ਰਿਹਾ, CCTV footage ਵੀ ਚੱਲ ਰਹੀ ਹੈ, ਟੀਮਾਂ ਲੱਗੀਆਂ ਹੋਈਆਂ, ਇਹਨੂੰ ਜਲਦ ਤੋਂ ਜਲਦ ਟਰੇਸ ਕੀਤਾ ਜਾਵੇਗਾ।
ਪਰਚਾ ਦਰਜ ਕਰਤਾ ਗਿਆ ਜੀ?
ਪਰਚਾ ਦਰਜ ਹੈ, ਠੀਕ ਹੈ।
ਕਿੰਨੇ ਲੱਖ ਦੀ ਲੁੱਟ ਹੋ ਗਈ ਜੀ ਆਲਮੋਸਟ?
ਆਲਮੋਸਟ ਦੇਖ ਲਓ ਜੀ, 25-30 ਦੇ ਵਿੱਚ ਹੋਏਗੀ,
25-30?
25-30 ਲੱਖ ਦੇ ਵਿੱਚ ਹੋਊਗੀ ਜੀ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਕਿ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪੂਰੀ ਜੋ ਤਫਤੀਸ਼ ਹੈ, CCTV footage ਖੰਗਾਲੇ ਜਾ ਰਹੇ ਨੇ ਤੇ ਬਹੁਤ ਜਲਦ ਜੋ ਹੈ ਇਸ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਫੜ ਲਿਆ ਜਾਵੇਗਾ। ਲੇਕਿਨ ਗੱਲ ਕੀਤੀ ਜਾਵੇ ਤਾਂ ਇਲਾਕਾ ਨਿਵਾਸੀਆਂ, ਜੋ ਦੁਕਾਨਦਾਰਾਂ ਦੀ, ਤਾਂ ਉਹਨਾਂ ਦਾ ਕਹਿਣਾ ਹੈ ਕਿ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਸਾਡੇ ਜੋ ਸੁਨਿਆਰੇ ਦੀ ਦੁਕਾਨ ਤੇ ਲੁੱਟ ਹੋਈ ਹੈ ਉਹਨਾਂ ਨੂੰ ਜੋ ਹੈ ਇਨਸਾਫ ਨਹੀਂ ਮਿਲਦਾ, ਉਦੋਂ ਤੱਕ ਦੁਕਾਨਾਂ ਜਿਹੜੇ ਨੇ ਇਸੇ ਤਰ੍ਹਾਂ ਬੰਦ ਰਹਿਣਗੀਆਂ, ਕਿਉਂਕਿ ਇਸ ਇਲਾਕੇ ਦੇ ਵਿੱਚ ਜ਼ਰੂਰੀ ਹੈ ਆਮ ਜਨਤਾ ਦੀ ਜੋ ਸਿਕਿਉਰਿਟੀ ਹੈ ਉਹ ਬਹੁਤ ਜ਼ਰੂਰੀ ਹੈ। ਤਾਂ ਜੇਕਰ ਇਸ ਤਰ੍ਹਾਂ ਹੀ ਵਾਰਦਾਤਾਂ ਹੁੰਦੀਆਂ ਰਹੀਆਂ ਤਾਂ ਸਾਡੀ ਜਾਨ ਦਾ ਜ਼ਿੰਮੇਵਾਰ ਕੌਣ ਹੈ? ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।